ਮੈਨੂੰ 12 ਵਜੇ ਫੋਨ ਆਇਆ ਜੀ ਬ੍ਰਦਰ ਇਨ ਲਾ ਦਾ ਫੋਨ ਆਇਆ ਵੀ ਮੈਂ ਘਰ ਆਇਆ ਮੰਮੀ ਮੇਰੀ ਹੈ ਨਹੀਂ ਗਈ ਮੈਂ ਕਿਹਾ ਕੀ ਗੱਲ ਹੋ ਗਈ ਕਹਿੰਦੇ ਉਹਨਾਂ ਨੂੰ ਬੇਰਹਿਮੀ ਨਾਲ ਕਤਲ ਕੀਤਾ ਗਿਆ ਮੈਂ ਅਹਿਮਦਗੜ ਤੋਂ ਨਾਲ ਹੀ ਚੱਲ ਪਿਆ 1 ਵਜੇ ਮੈਂ ਉਰੇ ਪਹੁੰਚਿਆ ਆ ਕੇ ਦੇਖਿਆ ਤਾਂ ਬਹੁਤ ਹੀ ਬੇਰਹਿਮੀ ਨਾਲ ਮਾਰਿਆ ਗਿਆ ਲੁੱਟਖੋ ਵੀ ਹੋਈ ਹੈ ਜੋ ਉਹਨਾਂ ਦੇ 골ਡ ਪਾਇਆ ਸੀ ਸਾਰਾ ਕੁਝ ਲੈ ਗਿਆ ਬਾਕੀ ਹੋਰ ਕੋਈ ਸਮਾਨ ਨਹੀਂ ਲੈ ਕੇ ਗਿਆ ਘਰ ਦਾ ਹਾਂਜੀ ਇਹ ਇਕੱਲੇ ਹੁੰਦੇ ਸੀ ਰਾਤ ਨੂੰ ਮਤਲਬ ਬੇਟੇ ਸ਼ੌਪ ਤੇ ਜਾਂਦੇ ਸੀ ਬਸ ਉਹਨਾਂ ਨੇ ਆ ਕੇ ਦੇਖਿਆ 7 ਵਜੇ ਸ਼ਾਪ ਤੇ ਗਏ ਨੇ ਬਸ ਉਸ ਤੋਂ ਬਾਅਦ ਅਸੀਂ ਹੁਣ ਕੈਮਰਾ CCTV ਫੁਟੇਜ ਕਢਾਈ ਆ ਉਹਦੇ ਵਿੱਚ 7:30 ਵਜੇ ਦਾ ਟਾਈਮ ਆ ਰਿਹਾ ਕੋਈ ਲੇਡੀਜ਼ ਮੂੰਹ ਬੰਨਿਆ ਹੋਇਆ ਉਹਦਾ ਉਹ ਐਂਟਰ ਹੋਈ ਆ ਘਰ ਦੇ ਵਿੱਚ ਔਰ 9:30 ਵਜੇ ਦੇ ਕਰੀਬ ਉਹ ਬਾਹਰ ਗਈ ਆ ਕੀ ਨਾਮ ਸੀ ਐਨਟੀ ਆਂਟੀ ਕਮਲੇਸ਼ ਰਾਣੀ 65 ਸਾਲ ਬੱਚੇ ਕੀ ਕੰਮ ਕਰਦੇ ਨੇ ਫਾਸਟ ਫੂਡ ਦਾ ਕੰਮ ਆ ਕਿੱਥੇ ਜੀਟੀਵੀ ਮਾਰਕੀਟ ਮੈਨੂੰ 12 ਵਜੇ ਫੋਨ ਆਈ ਜੀ ਬ੍ਰਦਰ ਇਨ ਲਾ ਦਾ ਫੋਨ ਆਇਆ ਵੀ ਮੈਂ ਘਰ ਆਇਆ ਮੰਮੀ ਮੇਰੀ ਹੈ ਨਹੀਂਗੀ ਮੈਂ ਕਾ ਕੀ ਗੱਲ ਹੋ ਗਈ ਕਹਿੰਦੇ ਉਹਨਾਂ ਨੂੰ ਬਹੁਤ ਬੇਰਹਿਮੀ ਨਾਲ ਕਤਲ ਕੀਤਾ ਗਿਆ ਮੈਂ ਅਹਿਮਦਗੜ੍ਹ ਤੋਂ ਨਾਲ ਹੀ ਚੱਲ ਪਿਆ 1 ਵਜੇ ਮੈਂ ਉਰੇ ਪਹੁੰਚਿਆ ਆ ਕੇ ਦੇਖਿਆ ਤਾਂ ਬਹੁਤ ਹੀ ਬੇਰਹਿਮੀ ਨਾਲ ਮਾਰਿਆ ਗਿਆ ਲੁੱਟਖੋ ਵੀ ਹੋਈ ਹੈ ਜੋ ਉਹਨਾਂ ਦੇ 골ਡ ਪਾਇਆ ਸੀ ਸਾਰਾ ਕੁਝ ਲੈ ਗਿਆ ਬਾਕੀ ਹੋਰ ਕੋਈ ਸਮਾਨ ਨਹੀਂ ਲੈ ਕੇ ਗਿਆ ਘਰ ਦਾ ਹਾਂਜੀ ਇਹ ਇਕੱਲੇ ਹੁੰਦੇ ਸੀ ਰਾਤ ਨੂੰ ਮਤਲਬ ਬੇਟੇ ਸ਼ੌਪ ਤੇ ਜਾਂਦੇ ਸੀ ਬਸ ਉਹਨਾਂ ਨੇ ਆ ਕੇ ਹੀ ਦੇਖਿਆ ਹਾਂ 7 ਵਜੇ ਸ਼ੌਪ ਤੇ ਗਏ ਨੇ بس ਉਹਦੂ ਬਾਦ ਅਸੀਂ ਹੁਣ ਕੈਮਰੇ CCTV ਫੁਟੇਜ ਕਢਾਈ ਆ ਉਹਦੇ ਵਿੱਚ 7:30 ਵਜੇ ਦਾ ਟਾਈਮ ਆ ਰਿਹਾ ਕੋਈ ਲੇਡੀਜ਼ ਮੂੰਹ ਬੰਨਿਆ ਹੋਇਆ ਉਹਦਾ ਉਹ ਐਂਟਰ ਹੋਈ ਆ ਘਰ ਦੇ ਵਿੱਚ ਔਰ 9:30 ਵਜੇ ਦੇ ਕਰੀਬ ਉਹ ਬਾਹਰ ਗਈ ਆ ਕੀ ਨਾਮ ਸੀ CCTV ਆਂਟੀ ਕਮਲੇਸ਼ ਰਾਣੀ 65 ਸਾਲ ਬੱਚੇ ਕੀ ਕੰਮ ਕਰਦੇ ਨੇ ਫਾਸਟ ਫੂਡ ਦਾ ਕੰਮ ਹੈ ਕਿੱਥੇ ਜੀਟੀਵੀ ਮਾਰਕੀਟ